ਹੈਲੋ ਜੀ, welcome back to our new vlog.
ਕੀ ਕਰਦੇ?
ਅੱਜ ਹੈ ਸੰਡੇ ਤੇ ਸੰਡੇ ਨੂੰ ਮੋਸਟਲੀ ਸਾਰੇ ਲੇਟ ਹੀ ਉੱਠਦੇ ਆ ਤੇ ਅੱਜ ਸਾਰੇ ਨਹਾ ਧੋ ਲਏ ਆ, ਬਸ ਬ੍ਰੇਕਫਾਸਟ ਦਾ ਕੰਮ ਰਹਿੰਦਾ ਹੈ।
ਹਾਂਜੀ, ਤੁਸੀਂ ਕੀ ਕਰਦੇ? ਨਹੀਂ ਨਹੀਂ ਕਰਦਾ।
ਬ੍ਰੇਕਫਾਸਟ ਕਰਨ ਤੋਂ ਬਾਅਦ ਬਾਕੀ ਸਾਰੇ ਕੰਮ ਹੋਣਗੇ।
ਨਹੀਂ ਨਹੀਂ ਕਰਦਾ ਕੰਮ।
ਮੋਸਟਲੀ ਸੰਡੇ ਨੂੰ ਇਹਨਾਂ ਦੇ ਫੇਵਰੇਟ ਆਲੂ ਦੇ ਪਰੌਂਠੇ ਬਣਦੇ ਆ ਤੇ ਆਲੂ ਦੇ ਪਰੌਂਠੇ ਬਣਾਉਣ ਲਈ ਆਲੂ ਦੀ ਸਟਫਿੰਗ ਰੈਡੀ ਕਰ ਲਈ, ਆਟਾ ਗੁੰਨ ਲਿਆ ਹੋਇਆ ਤੇ ਚਲੋ ਹੁਣ ਬਣਾਉਂਦੇ ਆ ਆਲੂਆਂ ਦੇ ਪਰੌਂਠੇ। ਜੇਕਰ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬਰ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਸਾਡੀ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ।
ਤੇ ਰੋਟੀ ਕਿਉਂ? ਰੋਟੀ ਉੱਧਰ ਕੀ ਹੈ?
ਤੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਕਿੱਧਰ? ਕਿੱਥੇ?
ਆਲੂਆਂ ਦੇ ਪਰੌਂਠੇ ਬਣਾ ਕੇ ਮੈਂ ਨਾਲ ਦੀ ਨਾਲ ਇਹਨਾਂ ਨੂੰ ਖਵਾਏ। ਹਲੋ। ਤੇ ਇੱਧਰ ਗਗਨੀ ਬਾਹਰ ਦੇਖ ਰਹੀ ਸੀ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਮੈਂ ਫਟਾਫਟ ਸਫਾਈ ਕੀਤੀ।
ਸੰਡੇ ਦੀ ਪਲੈਨਿੰਗ ਆਪਣੀ ਦੁਪਹਿਰ ਤੋਂ ਬਾਅਦ ਹੀ ਹੁੰਦੀ ਹੁੰਦੀ ਹੈ।
ਹੂੰ।
ਦੁਪਹਿਰ ਤੋਂ ਬਾਅਦ ਵੀ ਉਹ ਵੀ ਠੁੱਸ।
ਸਹੀ ਗੱਲ ਹੈ, ਬਾਰਿਸ਼ ਕਰਕੇ ਸਾਰਾ ਚੌਪਟ ਹੋ ਗਿਆ।
ਮੌਸਮ ਖਰਾਬ ਆ ਵੀ ਬੱਚਿਆਂ ਨੂੰ ਹਵਾ ਨਾ ਲੱਗ ਜੇ, ਤਾਂ ਕਰਕੇ ਪਲਾਨ ਕੈਂਸਲ।
ਹੂੰ।
ਨਹੀਂ ਤਾਂ ਗੱਗੂ ਕਿੱਥੇ ਜਾਣਾ ਸੀ ਘੁੰਮੀ ਕਰਨ? ਪਾਰਕ? ਪਾਰਕ ਜਾਣਾ ਸੀ। ਹੁਣ ਨੈਕਸਟ ਸੰਡੇ ਚੱਲਾਂਗੇ।
ਹੂੰ, ਦੇਖਦੇ ਜਦ ਮੌਸਮ ਸਹੀ ਰਹੂਗਾ। ਅਗਮ ਲੱਗਿਆ ਹੋਇਆ ਆਪਣੀ ਮਸਤੀ 'ਚ।
ਇਹ ਵੀ ਪੂਰਾ ਰੈਡੀ ਹੋ ਕੇ ਬੈਠਾ ਅੱਜ ਵੀ ਹਾਂ ਮੈਂ ਵੀ ਜਾਣਾ।
ਹਾਂ, ਸਾਰੇ ਆਪਾਂ ਰੈਡੀ ਸੀਗੇ, ਸਾਰੇ ਰੈਡੀ ਹੋ ਕੇ ਬੈਠੇ ਸੀਗੇ ਘੁੰਮਣ ਜਾਣ ਲਈ, ਬਟ ਮੌਸਮ ਖਰਾਬ ਹੋ ਗਿਆ, ਬਾਰਿਸ਼ ਸ਼ੁਰੂ ਹੋ ਗਈ ਤੇ ਜਾਣਾ ਕੈਂਸਲ।
ਇਹ ਸਾਡੇ ਸਰਦਾਰ ਜੀ, ਛੋਟੇ ਸਰਦਾਰ ਜੀ।
ਇਹ ਨਿੱਕਾ ਸਰਦਾਰ, ਸਾਡਾ ਨਿੱਕਾ ਸਰਦਾਰ।
ਓਏ ਅਗਮ ਆ ਦੇ ਉੱਪਰ ਉੱਤੇ ਉੱਤੇ ਉਹ ਦੇ।
ਅਗਮ, ਸਾਡਾ ਨਿੱਕਾ ਸਰਦਾਰ, ਸਾਡਾ ਨਿੱਕਾ ਸਰਦਾਰ।
ਵਾਓ। ਹੂੰ ਸਰਦਾਰ ਜੀ।
ਚਲੋ, ਅੱਜ ਟਾਈਮ ਜ਼ਿਆਦਾ ਹੋ ਗਿਆ, ਰੋਟੀ ਹੋ ਗਈ ਲੇਟ। ਚਲੋ ਹੁਣ ਬਣਾਈਏ ਰੋਟੀ।
ਕੀ ਬਣਾਇਆ?
ਡਿਨਰ ਕਰਨ ਤੋਂ ਬਾਅਦ ਕੀਤੀ ਸੌਣ ਦੀ ਤਿਆਰੀ, ਪਰ ਅਗਮ ਨੂੰ ਨੀਂਦ ਹੀ ਨਹੀਂ ਸੀ ਆ ਰਹੀ ਸੀ। ਇਹ ਦੁੱਧ ਵੀ ਪੀ ਕੇ ਸ਼ਰਾਰਤਾਂ ਕਰੀ ਜਾ ਰਿਹਾ ਸੀਗਾ।
ਬਾਰਿਸ਼ ਆ ਗਈ।
ਇਹ ਨਾ ਹੀ ਸੋ ਰਿਹਾ ਸੀ ਤੇ ਨਾ ਹੀ ਸੌਣ ਦੇ ਰਿਹਾ ਸੀ। ਕਾਫੀ ਜ਼ਿਆਦਾ ਥੱਕ ਚੁੱਕੇ ਸੀ ਤੇ ਟਾਈਮ ਵੀ ਬਹੁਤ ਹੋ ਚੁੱਕਿਆ ਸੀ। ਗਗਨੀ ਥੱਕ ਕੇ ਸੌ ਗਈ ਸੀ, ਪਰ ਅਗਮ ਨੂੰ ਨੀਂਦ ਨਹੀਂ ਆ ਰਹੀ ਸੀ। ਤੇ ਦੇਖੋ ਇਹਦੀਆਂ ਮਸਤੀਆਂ। ਲੈ ਲੈ, ਦੇਖੋ ਇਹਦੇ
ਗਰਾਰੇ। ਹਾਂ।
ਸੌਂ ਜਾ ਪੁੱਤ ਹੁਣ। ਰਾਜਵੀਰ ਤਾਂ ਥੱਕ ਕੇ ਸੌਂ ਗਈ। ਬਹੁਤ ਨੀਂਦ ਆ ਰਹੀ ਹੈ ਪੁੱਤ, ਹੁਣ ਸੌਂ ਜਾਓ। ਸਾਢੇ ਗਿਆਰਾਂ ਹੋ ਗਏ। ਚਲੋ ਜੀ, ਅੱਜ ਦੇ ਵਲੋਗ ਦਾ ਕਰਦੇ ਆ ਇੱਥੇ ਐਂਡ। Good night.